ਤਰਨਤਾਰਨ ਵਾਲੀ ਜ਼ਿਮਨੀ ਚੋਣ ਦੇ ਬਾਰੇ ਤਰੀਕ ਨਹੀਂ ਤੈਅ ਹੋਈ, ਪਰ ਜਿਹੋ ਜਿਹੀਆਂ ਖਬਰਾਂ ਤੇ ਜਿਹੋ ਜਿਹੀਆਂ ਸਰਗਰਮੀਆਂ ਤੇ ਜਿਸ ਤਰੀਕੇ ਨਾਲ ਪੈਰ ਮਿੱਧਣ ਦੀ ਕਾਰਵਾਈ ਚੱਲਦੀ ਹੈ, ਇੱਕ ਦੂਜੇ ਦੇ ਪੈਰ ਮਿੱਧਣ ਦੀ, ਉਹਨੂੰ ਦੇਖ ਕੇ ਇਉਂ ਲੱਗਦਾ ਵੀ ਵੋਟਾਂ ਤਾਂ ਅਗਲੇ ਹਫ਼ਤੇ ਆ। ਹੈਰਾਨੀ ਇਸ ਗੱਲ ਦੀ ਆ ਕਿ ਸਾਰੀਆਂ ਸਿਆਸੀ ਧਿਰਾਂ ਨੂੰ ਇਹ ਲੱਗਦਾ ਵੀ ਜੇਕਰ ਤਰਨਤਾਰਨ ਦੇ ਉੱਤੇ ਅਸੀਂ ਕਬਜ਼ਾ ਨਾ ਕੀਤਾ ਤੇ ਪੰਜਾਬ ਦੇ ਵਿੱਚ ਸਾਡੀ ਭੱਲ ਨਹੀਂ ਰਹਿਣੀਗੀ, ਪੰਜਾਬ ਦੇ ਵਿੱਚ ਅਸੀਂ ਫੇਲ ਸਾਬਤ ਹੋ ਜਾਵਾਂਗੇ। ਦੁੱਖ ਇਸ ਗੱਲ ਦਾ ਵੀ ਜਿਹਦੇ ਕੋਲੇ ਸਭ ਤੋਂ ਵੱਧ ਸੀਟਾਂ ਉਹਨੂੰ ਵੀ ਇੱਕੋ ਸੀਟ ਦਿਸਦੀ ਹੈ, ਜਿਨ੍ਹਾਂ ਦੇ ਕੋਲੇ ਸਭ ਤੋਂ ਘੱਟ ਸੀਟਾਂ ਉਹਨਾਂ ਨੂੰ ਵੀ ਇੱਕੋ ਸੀਟ ਦਿਸਦੀ ਹੈ। ਇਸ ਵੇਲੇ ਇੱਕ ਹੋਰ ਜਾਣਕਾਰੀ ਚਰਚਾ ਦੇ ਵਿੱਚ ਆ ਕਿ ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਦੇ ਬਾਬਤ ਜਿਹੜੀ 1200 ਸਫ਼ਿਆਂ ਦੀ ਚਾਰਜ ਸ਼ੀਟ ਜਿਹੜੀ ਪੇਸ਼ ਕੀਤੀ ਗਈ ਹੈ, ਉਹਦੇ ਵਿਚਲੀਆਂ ਜਾਣਕਾਰੀਆਂ, ਉਹਦੇ ਵਿਚਲੇ ਦਾਅਵੇ ਸੱਚੇ ਆ ਕਿ ਝੂਠੇ ਆ। ਪਹਿਲੀ ਗੱਲ ਤਾਂ ਬੜੀ ਸਾਫ਼ ਤੇ ਸਪਸ਼ਟ ਹੈ, ਅੰਮ੍ਰਿਤਪਾਲ ਦੇ ਸਾਥੀਆਂ ਦੇ ਵੱਲੋਂ, ਪਰਿਵਾਰਕ ਜੀਆਂ ਦੇ ਵੱਲੋਂ, ਉਹਨਾਂ ਦੀ ਟੀਮ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਤਰਨਤਾਰਨ ਵਾਲੀ ਇਹ ਜ਼ਿਮਨੀ ਚੋਣ ਲੜਾਂਗੇ। ਦੂਜੀ ਗੱਲ ਇਹ ਆ ਕਿ ਬੀਬੀ ਪਰਮਜੀਤ ਕੌਰ ਖਾਲੜਾ ਦੇ ਵੱਲੋਂ ਦੋ ਟੁੱਕ ਗੱਲ ਕਹੀ ਗਈ ਸੀ ਪਿਛਲੇ ਦਿਨੀਂ ਕਿ ਮੈਂ ਇਹ ਚੋਣ ਨਹੀਂ ਲੜਨੀ, ਇੱਕ ਵਾਰ ਮੈਂ ਚੋਣ ਲੜ ਲਈ ਆ, ਜਿੰਨਾ ਸਹਿਯੋਗ ਮਿਲਿਆ ਮਿਲਿਆ, ਪਰ ਭਵਿੱਖ ਦੇ ਵਿੱਚ ਵੀ ਚੋਣ ਲੜਨ ਦੀ ਕੋਈ ਯੋਜਨਾ ਨਹੀਂ ਆ। ਇੱਕ ਨੇ ਇਹ ਗੱਲ ਕਹਿਤੀ ਕਿ ਚੋਣ ਲੜਨੀ ਨਹੀਂ, ਇੱਕ ਨੇ ਇਹ ਗੱਲ ਕਹੀ ਆ ਕਿ ਅਸੀਂ ਚੋਣ ਲੜਾਂਗੇ। ਉਹ ਕਿਹਨੂੰ ਚੋਣ ਲੜਾਉਣਗੇ ਇਹਦੇ ਬਾਰੇ ਪਤਾ ਨਹੀਂ, ਪਰ ਉਸ ਦਿਨ ਤੋਂ ਲੈ ਕੇ ਅੱਜ ਤੱਕ ਅੰਮ੍ਰਿਤਪਾਲ ਦੇ ਬਾਰੇ ਖਬਰਾਂ ਕੀ ਆਉਂਦੀਆਂ ਕਿ ਟਿੰਡਰ ਐਪ ਦੇ ਉੱਤੇ ਅਸ਼ਲੀਲ ਚੈਟ ਉਹਦੇ ਵੱਲੋਂ ਬਹੁਤ ਕੀਤੀ ਗਈ ਆ, ਨਸ਼ਿਆਂ ਦੇ ਮਾਮਲੇ ਦੇ ਨਾਲ ਜੁੜਿਆ ਹੋਇਆ, ਅੰਮ੍ਰਿਤਪਾਲ ਖੁਦ ਬੜੇ ਨਸ਼ੇ ਕਰਦਾ। ਪਿਛਲੇ ਦਿਨੀ ਜਦੋਂ ਇਹ ਖਬਰਾਂ ਆਈਆਂ ਤੇ ਇਹ ਗੱਲ ਕਹੀ ਗਈ ਕਿ ਭਗਵੰਤ ਸਿੰਘ ਉਰਫ ਪ੍ਰਧਾਨ ਮੰਤਰੀ ਬਾਜੇਕੇ ਦੇ ਹਵਾਲੇ ਨਾਲ ਇਹ ਜਾਣਕਾਰੀਆਂ ਮਿਲੀਆਂ, ਤਾਂ ਕਈ ਲੋਕ ਹੈਰਾਨ ਹੋਏ ਤੇ ਕਈਆਂ ਨੇ ਇਹ ਗੱਲ ਕਹੀ ਕਿ ਇਹ ਗਲਤ ਗੱਲ ਆ, ਇਹ ਝੂਠੀ ਗੱਲ ਆ। ਅਸੀਂ ਗੱਲ ਬਸ ਨਿਰਪੱਖਤਾ ਦੀ ਕਰਨੀ ਚਾਹੁੰਦੇ ਆ, ਉਹਦੇ ਵਿੱਚ ਕੱਲ ਨੂੰ ਕੀ ਮੋੜ ਆਉਂਦਾ ਸਾਨੂੰ ਇਹਦੇ ਬਾਰੇ ਜਾਣਕਾਰੀ ਨਹੀਂ। ਪਰ ਹੁਣ ਜਦੋਂ ਪ੍ਰਧਾਨ ਮੰਤਰੀ ਬਾਜੇਕੇ ਤੇ ਉਹਦੇ ਸਾਥੀਆਂ ਨੂੰ ਅੰਮ੍ਰਿਤਸਰ ਦੀ ਅਦਾਲਤ ਦੇ ਵੱਲ ਪੁਲਿਸ ਮੁਲਾਜ਼ਮ ਲੈ ਕੇ ਗਏ, ਤਾਂ ਜਾਂਦਿਆਂ ਜਾਂਦਿਆਂ ਕੁਝ ਕੁ ਸਕਿੰਟਾਂ ਦੇ ਵਿੱਚ ਪ੍ਰਧਾਨ ਮੰਤਰੀ ਬਾਜੇਕੇ ਨੇ ਗੱਲ ਕਹੀ ਕਿ ਸਾਡੇ ਨਾਲ ਪੁਲਿਸ ਨੇ ਕੁੱਟਮਾਰ ਕਰਕੇ ਹਜ਼ਾਰਾਂ ਕੋਰੇ ਵਰਕਿਆਂ ਦੇ ਉੱਤੇ ਦਸਤਖਤ ਕਰਵਾ ਲਏ ਆ, ਨਾ ਅਸੀਂ ਅੰਮ੍ਰਿਤਪਾਲ ਦੇ ਉੱਤੇ ਨਸ਼ੇ ਦੀ ਕੋਈ ਗੱਲ ਕੀਤੀ ਹੈ ਤੇ ਨਾ ਹੀ ਕੁੜੀਆਂ ਵਾਲੀ ਗੱਲ ਕੀਤੀ ਆ, ਨਾ ਉਹ ਕੁੜੀਆਂ ਵਾਲਾ ਯਾਨੀ ਕਿ ਕੁੜੀਆਂ ਦੇ ਨਾਲ ਕੋਈ ਗਲਤ ਹਰਕਤਾਂ ਕਰਨ ਵਾਲਾ ਤੇ ਨਾ ਹੀ ਉਹ ਨਸ਼ੇ ਵਾਲਾ। ਪਰ ਜਿਹੜੀ 1200 ਸਫ਼ਿਆਂ ਦੀ ਸਾਥੀਆਂ ਦੇ ਬਾਰੇ ਚਾਰਜ ਸ਼ੀਟ ਆ, ਇਹਦੇ ਵਿੱਚ ਜਿਹੜੀਆਂ ਗੱਲਾਂ ਕਹੀਆਂ ਗਈਆਂ ਹੈਰਾਨ ਕਰਦੀਆਂ। ਇਹਦੇ ਵਿੱਚ ਇਹ ਵੀ ਗੱਲ ਕਹੀ ਗਈ ਹੈ ਕਿ ਅੰਮ੍ਰਿਤਪਾਲ ਨੇ ਲਵਪ੍ਰੀਤ ਸਿੰਘ ਤੂਫਾਨ ਨੂੰ ਹਾਇਰ ਕੀਤਾ ਟ੍ਰੇਨਿੰਗ ਦੇਣ ਦੇ ਲਈ, ਜਿਹੜੀ ਉਹਨੇ ਆਪਣੀ ਫੌਜ ਬਣਾਈ ਸੀ। ਉਹਨੂੰ ਟ੍ਰੇਨਿੰਗ ਦੇਣ ਦੇ ਲਈ ਉਹਨੇ 15,000 ਰੁਪਇਆ ਮਹੀਨਾ ਦੇਣਾ ਤੈਅ ਕੀਤਾ, ਯਾਨੀ ਕਿ ਅੰਮ੍ਰਿਤਪਾਲ ਨੇ ਤੂਫਾਨ ਹੋਰਾਂ ਨੂੰ। ਫਿਰ ਉਹਦੇ ਵੱਲੋਂ ਆਪਣੇ ਸਾਥੀਆਂ ਨੂੰ ਨਾਲ ਲੈ ਕੇ ਹੀ ਥਾਣੇ ਦੇ ਵਿੱਚੋਂ ਲਵਪ੍ਰੀਤ ਤੂਫਾਨ ਨੂੰ ਛੁਡਵਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਇਹਦੇ ਵਿੱਚ ਕਈ ਗੱਲਾਂ ਐਸੀਆਂ ਕਹੀਆਂ ਜਿਨ੍ਹਾਂ ਦੇ ਉੱਤੇ ਇਤਰਾਜ਼ ਜ਼ਾਹਰ ਕੀਤਾ ਅੰਮ੍ਰਿਤਪਾਲ ਦੇ ਪਰਿਵਾਰਕ ਜੀਆਂ ਨੇ ਤੇ ਉਹਦੇ ਸਾਥੀਆਂ ਦੇ ਪਰਿਵਾਰਕ ਮੈਂਬਰਾਂ ਨੇ। ਪੁਲਿਸ ਇਹ ਦਾਅਵਾ ਕਰਦੀ ਹੈ ਜੀ ਕਿ ਇਹ ਸਾਰੀ ਇਨਵੈਸਟੀਗੇਸ਼ਨ ਵਿਚਲੀ ਰਿਪੋਰਟ ਆ। ਪਰਿਵਾਰਕ ਜੀ ਇਹ ਗੱਲ ਕਹਿੰਦੇ ਕਿ ਬਦਨਾਮ ਕਰਨ ਦੀ ਸਾਜ਼ਿਸ਼ ਕੀਤੀ ਜਾ ਰਹੀ ਹੈ। ਇਸ ਚਾਰਜ ਸ਼ੀਟ ਵਿਚਲੀਆਂ ਕੁਝ ਕੁ ਗੱਲਾਂ ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ, ਪਹਿਲਾਂ ਸੁਣਿਓ। ਅਸਲ ਦੇ ਵਿੱਚ 23 ਫਰਵਰੀ 2023 ਨੂੰ ਅਜਨਾਲਾ ਪੁਲਿਸ ਸਟੇਸ਼ਨ ਦੇ ਹਮਲੇ ਦੇ ਉੱਤੇ ਪੁਲਿਸ ਦੇ ਵੱਲੋਂ ਦਾਇਰ ਕੀਤੀ ਗਈ 1200 ਸਫ਼ਿਆਂ ਦੀ ਚਾਰਜ ਸ਼ੀਟ ਦੇ ਵਿੱਚ ਹੈਰਾਨੀਜਨਕ ਖੁਲਾਸੇ ਹੋਏ ਆ। ਪੁਲਿਸ ਨੇ ਦਾਅਵਾ ਕੀਤਾ ਕਿ ਅੰਮ੍ਰਿਤਪਾਲ ਸਿੰਘ ਨੇ ਅਨੰਦਪੁਰ ਖਾਲਸਾ ਫੋਰਸ ਬਣਾਈ, ਇਹਨੂੰ ਟ੍ਰੇਨਿੰਗ ਦੇਣ ਦੀ ਜ਼ਿੰਮੇਵਾਰੀ ਲਵਪ੍ਰੀਤ ਸਿੰਘ ਤੂਫਾਨ ਨੂੰ ਸੌਂਪੀ। ਅੰਮ੍ਰਿਤਪਾਲ ਸਿੰਘ ਦੇ ਸਮਰਥਕਾਂ ਨੂੰ ਜੱਲੂਪੁਰ ਟਾਵਰ ਨੇੜੇ ਨਹਿਰ ਦੇ ਕੰਢੇ ਦੇ ਉੱਤੇ ਹਥਿਆਰਾਂ ਦੀ ਵਰਤੋਂ ਦੀ ਸਿਖਲਾਈ ਦਿੰਦਾ ਸੀ ਤੇ AKF ਦੀਆਂ ਜੈਕਟਾਂ ਵੀ ਉਹਨਾਂ ਨੂੰ ਪਹਿਨਾਈਆਂ ਜਾਂਦੀਆਂ ਸੀ। ਪੁਲਿਸ ਨੇ ਦਾਅਵਾ ਕੀਤਾ ਕਿ ਅੰਮ੍ਰਿਤਪਾਲ ਸਿੰਘ ਲਵਪ੍ਰੀਤ ਤੂਫਾਨ ਨੂੰ 15,000 ਰੁਪਇਆ ਮਹੀਨਾ ਦਿੰਦਾ ਸੀ। ਤੂਫਾਨ ਦੇ ਕੋਲੇ ਆਲ ਇੰਡੀਆ ਲਾਇਸੈਂਸ ਸੀ, ਹਥਿਆਰ ਸੀ ਤੇ ਉਹ ਪਹਿਲਾਂ ਰਾਜਸਥਾਨ ਤੇ ਬੰਗਲੌਰ ਦੇ ਵਿੱਚ ਵੀ PSO ਦਾ ਕੰਮ ਕਰ ਚੁੱਕਿਆ। ਚਾਰਜ ਸ਼ੀਟ ਦੇ ਮੁਤਾਬਕ 23 ਫਰਵਰੀ 2023 ਨੂੰ ਜਦੋਂ ਅੰਮ੍ਰਿਤਪਾਲ ਆਪਦੇ ਹਜ਼ਾਰਾਂ ਸਮਰਥਕਾਂ ਦੇ ਨਾਲ ਲਵਪ੍ਰੀਤ ਸਿੰਘ ਤੂਫਾਨ ਨੂੰ ਰਿਹਾ ਕਰਵਾਉਣ ਦੇ ਲਈ ਗਿਆ, ਅਜਨਾਲਾ ਪੁਲਿਸ ਸਟੇਸ਼ਨ ਦੇ ਵਿੱਚ ਪਹੁੰਚਿਆ, ਤਾਂ ਉੱਥੇ ਪਹਿਲਾਂ ਤੋਂ ਯੋਜਨਾਬੱਧ ਤਰੀਕੇ ਦੇ ਨਾਲ ਪੁਲਿਸ ਤੇ ਹਮਲਾ ਕਰਨ ਦਾ ਸੰਕੇਤ ਦਿੱਤਾ। ਸਾਰੀ ਘਟਨਾ ਪਹਿਲਾਂ ਹੀ ਯੋਜਨਾਬੱਧ ਸੀ। ਪੁਲਿਸ ਨੇ ਇੱਕ ਗੱਲ ਹੋਰ ਕਹੀ ਹੈ ਇਹਦੇ ਵਿੱਚ, ਚਾਰਜ ਸ਼ੀਟ ਦੇ ਵਿੱਚ, ਕਿ ਪਪਲਪ੍ਰੀਤ ਸਿੰਘ ਨੇ ਮੰਨਿਆ ਪੜਤਾਲ ਦੇ ਵਿੱਚ ਕਿ ਅਜਨਾਲਾ ਘਟਨਾ ਤੋਂ ਬਾਅਦ ਅੰਮ੍ਰਿਤਪਾਲ ਨੂੰ ਭਜਾਉਣ ਦੇ ਵਿੱਚ ਉਹਨੇ ਮਦਦ ਵੀ ਕੀਤੀ ਸੀ। ਪਪਲਪ੍ਰੀਤ ਸੋਸ਼ਲ ਮੀਡੀਆ ਅਕਾਊਂਟ ਵੀ ਸੰਭਾਲਦਾ ਸੀ ਤੇ ਸਿੱਖ ਭਾਈਚਾਰੇ ਦੇ ਹਿੱਤ ਦੇ ਵਿੱਚ ਕੰਮ ਕਰਨ ਵਾਸਤੇ ਜੁੜਿਆ ਸੀ, ਪਰ ਹੌਲੀ-ਹੌਲੀ ਪਰਤਾਂ ਵਿੱਚੋਂ ਹੋਰ ਖੁੱਲੀਆਂ। ਅੰਮ੍ਰਿਤਪਾਲ ਦੇ ਪਰਿਵਾਰਕ ਮੈਂਬਰ ਤੇ ਟੀਮ ਦੇ ਸਾਥੀ ਇਹ ਗੱਲ ਕਹਿੰਦੇ ਵੀ ਇਹ ਸਾਰੀਆਂ ਗੱਲਾਂ ਪੁਲਿਸ ਦੇ ਵੱਲੋਂ ਘੜੀਆਂ ਘੜਾਈਆਂ। ਨਾ ਅੰਮ੍ਰਿਤਪਾਲ ਸਿੰਘ ਨਸ਼ੇ ਕਰਦਾ, ਉਹ ਤਾਂ ਨਸ਼ਿਆਂ ਦੇ ਖਿਲਾਫ ਭੁਗਤਦਾ, ਉਹ ਨਸ਼ਾ ਛਡਵਾਉਣ ਦੀਆਂ ਕੋਸ਼ਿਸ਼ਾਂ ਦੇ ਵਿੱਚ ਸੀ। ਨਾ ਉਹ ਕੁੜੀਆਂ ਦੇ ਨਾਲ ਜੁੜਿਆ, ਉਹ ਤਾਂ ਕੁੜੀਆਂ ਚਿੜੀਆਂ ਦਾ ਸਤਿਕਾਰ ਕਰਦਾ। ਪੁਲਿਸ ਇਹ ਗੱਲ ਕਹਿੰਦੀ ਕਿ ਭਾਈ ਸਾਡੇ ਕੋਲੇ ਐਪ ਦੇ ਰਾਹੀਂ ਬਹੁਤ ਸਾਰੀਆਂ ਚੈਟ ਦੇ ਸਕਰੀਨਸ਼ਾਟ ਆ ਗਏ ਆ ਵੀ ਜਿਨ੍ਹਾਂ ਰਾਹੀਂ ਪਤਾ ਲੱਗਦਾ ਜੀ ਕਿ ਉਹ ਗਰੁੱਪਾਂ ਦੇ ਵਿੱਚ ਜਾਂ ਇਕੱਲੇ-ਇਕੱਲੇ ਤੌਰ ਦੇ ਉੱਤੇ ਕਿਹੋ ਜਿਹੀਆਂ ਗੱਲਾਂ ਕਰਦਾ ਸੀ। ਪੁਲਿਸ ਇਹ ਗੱਲ ਕਹਿ ਦਿੰਦੀ ਜੀ ਕਿ ਸਾਨੂੰ ਤਾਂ ਜਦੋਂ ਹੁਣ ਪੜਤਾਲ ਕੀਤੀ ਆ ਅੰਮ੍ਰਿਤਪਾਲ ਦੇ ਸਾਥੀਆਂ ਤੋਂ, ਉਹਨਾਂ ਨੇ ਕਈ ਤਰ੍ਹਾਂ ਦੇ ਅੰਮ੍ਰਿਤਪਾਲ ਦੇ ਬਾਰੇ ਖੁਲਾਸੇ ਕੀਤੇ ਆ। ਜਿਹੜੀਆਂ ਇਸ ਵੇਲੇ ਗੱਲਾਂ ਚੱਲ ਰਹੀਆਂ ਅੰਮ੍ਰਿਤਪਾਲ ਦੇ ਸਾਥੀਆਂ ਦੇ ਉੱਤੇ ਜਾਂ ਅੰਮ੍ਰਿਤਪਾਲ ਦੇ ਉੱਤੇ ਸ਼ਬਦਕ ਵਾਰ ਕਰਨ ਵਾਲੀਆਂ, ਕੀ ਇਹ ਤਰਨਤਾਰਨ ਵਾਲੀ ਜ਼ਿਮਨੀ ਚੋਣ ਦੇ ਵਿੱਚ ਅੰਮ੍ਰਿਤਪਾਲ ਐਂਡ ਕੰਪਨੀ ਦਾ ਕੋਈ ਨੁਕਸਾਨ ਕਰਨਗੀਆਂ? ਜਿਹੜੀਆਂ ਵੀ ਧਿਰਾਂ ਇਹ ਦੋਸ਼ ਲਾਉਂਦੀਆਂ, ਕੀ ਉਹਨਾਂ ਦਾ ਕੋਈ ਫਾਇਦਾ ਕਰਨਗੀਆਂ? ਇਹ ਸਮੇਂ ਦੇ ਗਰਭ ਦੇ ਵਿੱਚ ਲੁਕੀ ਹੋਈ ਗੱਲ ਆ। ਪਰ ਮੈਨੂੰ ਨਿੱਜੀ ਤੌਰ ਤੇ ਲੱਗਦਾ ਵੀ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਸੱਚੀ ਮੁੱਚੀ ਹੋਣਾ ਚਾਹੀਦਾ ਹਕੀਕਤ ਦੇ ਆਧਾਰ ਦੇ ਉੱਤੇ। ਦੇਖੋ, ਨਾ ਤਾਂ 100% ਆਪਾਂ ਇਹ ਗੱਲ ਕਹਿੰਦੇ ਆ ਕਿ ਭਾਈ ਜੋ ਪੁਲਿਸ ਦੇ ਵੱਲੋਂ ਦਾਅਵੇ ਕੀਤੇ ਗਏ ਇਹ ਸੱਚੇ ਹੋਣਗੇ, ਨਾ ਇਹ ਗੱਲ ਕਹਿ ਸਕਦੇ ਕਿ ਜੋ ਅੰਮ੍ਰਿਤਪਾਲ ਦੇ ਸਾਥੀ 100% ਦੀ ਗੱਲ ਕਹਿੰਦੇ ਵੀ ਭਾਈ ਆਹ ਸੱਚ ਆ, ਇਹਨੂੰ ਆਪਾਂ ਸੱਚ ਮੰਨੀਏ। ਇਹ ਵਕਤ ਨੇ ਸਾਰੀ ਗੱਲ ਨਿਤਾਰ ਕੇ ਪੇਸ਼ ਕਰ ਦੇਣੀ ਆ। ਪਰ ਇੱਕ ਜ਼ਿਮਨੀ ਚੋਣ ਤੋਂ ਬਾਅਦ, ਚੋਣ ਲੜਨ ਦੀ ਗੱਲ ਤੋਂ ਬਾਅਦ, ਐਲਾਨ ਤੋਂ ਬਾਅਦ ਇਹ ਸਾਰੇ ਵੇਰਵੇ ਸਾਹਮਣੇ ਆਉਣੇ ਸੱਚੀ ਮੁੱਚੀ ਇਹ ਹੈਰਾਨੀ ਵਾਲੀ ਗੱਲ ਆ ਵੀ ਯਾਰ ਇੱਕ ਚੋਣ ਲੜਨੀ, ਇੱਕ ਸੀਟ ਦੇ ਉੱਤੇ ਮੁਕਾਬਲਾ ਕਰਨਾ ਜਾਂ ਇੱਕ ਸੀਟ ਤੇ ਦੂਜੇ ਨੂੰ, ਵਿਰੋਧੀ ਨੂੰ ਪਿੱਠ ਲਵਾਉਣੀ, ਉਹਨੂੰ ਹਰਾਉਣ ਦੀਆਂ ਕੋਸ਼ਿਸ਼ਾਂ ਕਰਨੀਆਂ, ਇਹ ਸਭ ਤੋਂ ਮਹੱਤਵਪੂਰਨ ਗੱਲ ਹੈ ਜਾਂ ਫਿਰ ਸੱਚ ਸਾਹਮਣੇ ਲਿਆਉਣਾ ਇਹ ਮਹੱਤਵਪੂਰਨ ਗੱਲ ਹੈ? ਅੰਮ੍ਰਿਤਪਾਲ ਸਿੰਘ ਨੂੰ ਹਾਲੇ ਤੱਕ ਜੇਲ੍ਹ ਦੇ ਵਿੱਚੋਂ ਬਾਹਰ ਆਉਣ ਦਾ ਮੌਕਾ ਨਹੀਂ ਮਿਲਿਆ, ਆਪਾਂ ਜਾਣਦੇ ਹਾਂ।
ਉਹਦੇ ਸਾਥੀਆਂ ਨੂੰ ਹਾਲੇ ਤੱਕ ਜ਼ਮਾਨਤਾਂ ਨਹੀਂ ਮਿਲੀਆਂ, ਆਪਾਂ ਇਹ ਵੀ ਜਾਣਦੇ ਹਾਂ। ਪਰ ਇਹ ਦੇਖੋ, ਲੋਕਾਂ ਦੇ ਮਨਾਂ ਵਿੱਚ ਦੁਵਿਧਾ ਪੈਦਾ ਕਰਨ ਵਾਲੀ ਗੱਲ ਆ। ਤੁਸੀਂ ਚੰਗੀ ਤਰ੍ਹਾਂ ਜਾਣਦੇ ਵੀ ਜਦੋਂ ਆ ਲੋਕ ਸਭਾ ਦੀਆਂ ਚੋਣਾਂ ਹੋਈਆਂ, ਉਸ ਵੇਲੇ ਕੀ ਕੁਝ ਹੋਇਆ। ਜੇਲ੍ਹ ਦੇ ਵਿੱਚ ਬੈਠੇ ਅੰਮ੍ਰਿਤਪਾਲ ਸਿੰਘ ਨੂੰ ਲੋਕਾਂ ਨੇ ਸਭ ਤੋਂ ਵੱਧ ਵੋਟਾਂ ਦੇ ਫਰਕ ਨਾਲ ਜਿਤਾਇਆ। ਉਧਰ ਫਰੀਦਕੋਟ ਵਾਲੀ ਜਿਹੜੀ ਚੋਣ ਆ, ਉਹ ਵੀ ਸਰਬਜੀਤ ਸਿੰਘ ਖਾਲਸਾ ਦੀ ਝੋਲੀ 'ਚ ਪਈ ਆ। ਪਰ ਹਮੇਸ਼ਾ ਚੜ੍ਹਾਈ ਨਹੀਂ ਰਹਿੰਦੀ, ਹਮੇਸ਼ਾ ਉਤਰਾਈ ਨਹੀਂ ਰਹਿੰਦੀ। ਪਰ ਨੀਵੇਂ ਦਰਜੇ ਦੇ ਦੋਸ਼ ਕਿਸੇ ਦੇ ਉੱਤੇ ਲਾਉਣੇ ਮੈਨੂੰ ਨਿੱਜੀ ਤੌਰ ਤੇ ਲੱਗਦਾ ਵੀ ਇਹ ਗਲਤ ਗੱਲ ਆ। ਮੈਂ ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਦੇ ਬਾਰੇ ਕੋਈ ਅੰਨ੍ਹੀ ਸ਼ਰਧਾ ਨਹੀਂ ਪ੍ਰਗਟਾਉਂਦਾ ਤੇ ਨਾ ਮੈਂ ਪੁਲਿਸ ਦੀਆਂ ਦਾਅਵੇਦਾਰੀਆਂ ਨੂੰ 100% ਸਹੀ ਕਹਾਂ। ਪਰ ਜਦੋਂ ਬੰਦੇ ਇਹ ਗੱਲ ਕਹਿੰਦੇ ਆ, ਜਿਨ੍ਹਾਂ ਦੇ ਨਾਂ ਲੈ ਕੇ ਗੱਲ ਆਖੀ ਗਈ ਹੈ ਜੀ ਕਿ ਭਾਈ ਇਹਨਾਂ ਬੰਦਿਆਂ ਦੇ ਕਰਕੇ ਹੀ ਅਸੀਂ ਇਹ ਚਾਰਜ ਸ਼ੀਟ ਦੇ ਵਿੱਚ ਆਹ ਆਹ ਗੱਲਾਂ ਸ਼ਾਮਲ ਕੀਤੀਆਂ, ਜਾਂ ਸਾਡੇ ਕੋਲੇ ਉਹਨਾਂ ਨੇ ਗੱਲ ਕਹੀ ਹੈ ਕਿ ਅੰਮ੍ਰਿਤਪਾਲ ਇਹੋ ਜਿਹਾ, ਉਹ ਬੰਦੇ ਜਦੋਂ 10, 20, 25, 30 ਸਕਿੰਟ ਮਿਲਦੇ, ਉਹ ਗੱਲ ਕਹਿੰਦੇ ਵੀ ਬਿਲਕੁਲ ਝੂਠੀ ਹੈ, ਸਾਨੂੰ ਕੁੱਟਿਆ ਗਿਆ। ਫਿਰ ਆਪਾਂ ਗੱਲ ਕਿਹਦੀ ਮੰਨੀਏ? ਇਉਂ ਲੱਗਦਾ ਜੀ ਕਿ ਇਸ ਮਾਮਲੇ ਦੀ ਵੱਡੇ ਪੱਧਰ ਦੇ ਉੱਤੇ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਆ। ਇਉਂ ਲੱਗਦਾ ਵੀ ਇਹ ਤਾਂ ਹੋ ਸਕਦਾ ਜਦੋਂ ਕੱਲ੍ਹ ਨੂੰ ਕੋਈ ਹੋਰ ਚੋਣ ਹੋਵੇ, ਉਹਦੇ ਵਿੱਚ ਕੋਈ ਨਵਾਂ ਭੰਬਲ ਭੂਸਾ ਖੜ੍ਹਾ ਕਰਕੇ ਲੋਕਾਂ ਦੇ ਵਿੱਚ ਪਾਟਕ ਪਾਉਣ ਦੀ ਕੋਸ਼ਿਸ਼ ਕੀਤੀ ਜਾਵੇ। ਸੋ ਅੰਮ੍ਰਿਤਪਾਲ ਸਿੰਘ ਇੱਕ ਹਲਕੇ ਦਾ ਜਿੱਤਿਆ ਹੋਇਆ ਮੈਂਬਰ ਪਾਰਲੀਮੈਂਟ ਆ ਤੇ ਉਹਨੂੰ ਆਪਣੇ ਹਲਕੇ ਦੇ ਬਾਬਤ ਕੰਮ ਕਰਨ ਦੀ ਇਜਾਜ਼ਤ ਹੋਣੀ ਚਾਹੀਦੀ ਆ। ਕਾਨੂੰਨ ਇਸ ਮਾਮਲੇ ਦੇ ਉੱਤੇ ਕੀ ਸੋਚ ਰੱਖਦਾ, ਇਹ ਉਹਦੀ ਮਰਜ਼ੀ ਆ। ਲੋਕਾਂ ਦਾ ਵੱਡਾ ਹਿੱਸਾ ਇਹ ਗੱਲ ਕਹਿੰਦਾ। ਪਰ ਅੰਮ੍ਰਿਤਪਾਲ ਸਿੰਘ ਦੇ ਸਾਥੀ, ਮੈਂ ਅਕਸਰ ਇਹ ਗੱਲ ਕਹਿੰਦਾ ਹੁੰਦਾ ਕਿ ਭਗਵੰਤ ਸਿੰਘ ਉਰਫ ਪ੍ਰਧਾਨ ਮੰਤਰੀ ਬਾਜੇਕੇ, ਅੱਜ ਉਹ ਗੁਰੂ ਦੇ ਲੜ ਲੱਗਿਆ, ਬਹੁਤ ਵਧੀਆ ਗੱਲ ਆ। ਪਰ ਜਿਹੜੇ ਵੇਲੇ ਉਹਦੇ ਵੱਲੋਂ ਅਵੱਲੀਆਂ ਗੱਲਾਂ ਕੀਤੀਆਂ ਜਾਂਦੀਆਂ ਸੀ, ਉਦੋਂ ਉਹ ਸੋਸ਼ਲ ਮੀਡੀਆ ਦੇ ਉੱਤੇ ਸ਼ਾਇਦ ਚਰਚਾ ਦੇ ਵਿੱਚ ਆਉਣ ਦੇ ਲਈ ਹੀ ਗੱਲਾਂ ਕਹਿੰਦਾ ਸੀ। ਅੱਜ ਉਹਦੀ ਸੁਰਤੀ ਹੈ ਜੇਕਰ ਸਿੱਖੀ ਦੇ ਨਾਲ, ਸਮਾਜ ਦੇ ਨਾਲ, ਅੰਮ੍ਰਿਤਪਾਲ ਸਿੰਘ ਦੇ ਨਾਲ ਦਿਲੀ ਤੌਰ ਦੇ ਉੱਤੇ, ਉਹ ਇੱਕ ਵੱਖਰੀ ਗੱਲ ਹੈ ਤੇ ਇਹ ਕੋਈ ਮਾੜੀ ਗੱਲ ਵੀ ਨਹੀਂ, ਤੁਹਾਡੀ ਕਿਸੇ ਦੇ ਪ੍ਰਤੀ ਵੀ ਸ਼ਰਧਾ ਹੋ ਸਕਦੀ ਹੈ। ਪਰ ਰਾਜਨੀਤੀ ਕੈਸੀ ਆ ਵੀ ਜਦੋਂ ਵੋਟਾਂ ਆਈਆਂ ਸਿਰ ਸੁਆਹ ਪਾਉਣ ਦਾ ਸਿਲਸਿਲਾ ਸ਼ੁਰੂ ਕਰ ਦਿਓ, ਜਦੋਂ ਵੋਟਾਂ ਨਿਕਲ ਗਈਆਂ ਉਦੋਂ ਖਬਰਾਂ ਸੌਂ ਜਾਂਦੀਆਂ, ਉਦੋਂ ਦੋਸ਼ ਵੀ ਸੌਂ ਜਾਂਦੇ ਆ। ਲੋਕ ਇਹਨਾਂ ਮਾਮਲਿਆਂ ਦੇ ਉੱਤੇ ਅਸਲ ਜਾਣਕਾਰੀ ਚਾਹੁੰਦੇ ਆ। ਜੇ ਪੁਲਿਸ ਦੇ ਵੱਲੋਂ ਚਾਰਜ ਸ਼ੀਟ ਦੇ ਵਿੱਚ ਦਾਖਲ ਕੀਤੇ ਗਏ ਬਿਆਨ ਸੱਚ ਆ, ਦਾਅਵੇ ਜਿਹੜੇ ਆ ਉਹ ਸੱਚ ਆ, ਤੇ ਜੇਕਰ ਇਹ ਆ ਵੀ ਭਾਈ ਇਹ ਝੂਠ ਕੁਝ ਵੀ ਨਹੀਂ ਤੇ ਅੰਮ੍ਰਿਤਪਾਲ ਦੇ ਸਾਥੀਆਂ ਦੇ ਬਾਰੇ ਇਨਵੈਸਟੀਗੇਸ਼ਨ ਦੇ ਵਿੱਚੋਂ ਗੱਲ ਨਿਕਲੀ ਆ, ਫਿਰ ਬਾਈ ਨੇਮ ਇਹ ਵੀ ਗੱਲ ਆ ਕਿ ਭਾਈ ਪੱਪਲਪ੍ਰੀਤ ਨੇ ਕੀ ਕਿਹਾ, ਫਿਰ ਪੱਪਲਪ੍ਰੀਤ ਨੂੰ ਮੀਡੀਆ ਦੇ ਵਿੱਚ ਆਉਣ ਦਾ ਮੌਕਾ ਮਿਲਣਾ ਚਾਹੀਦਾ, ਉਹ ਦੱਸੇ ਕਿ ਭਾਈ ਮੈਂ ਉਹਦੀ ਭੱਜਣ ਦੇ ਵਿੱਚ ਮਦਦ ਕੀਤੀ ਸੀ, ਇਹ ਪੁਲਿਸ ਦੇ ਕੋਲੇ ਮੈਂ ਮੰਨਿਆ, ਮੈਂ ਉਹਦੀ ਐਸ ਐਸ ਥਾਂ ਦੇ ਉੱਤੇ ਆਹ ਕੰਮ ਕਰਦਾ ਸੀ, ਮੈਂ ਪੁਲਿਸ ਦੇ ਕੋਲੇ ਮੰਨਿਆ। ਭਗਵੰਤ ਸਿੰਘ ਪ੍ਰਧਾਨ ਮੰਤਰੀ ਬਾਜੇਕੇ ਦੱਸੇ ਕਿ ਭਾਈ ਮੀਡੀਆ ਦੇ ਮੂਹਰੇ ਕਿ ਭਾਈ ਇਉਂ ਨਹੀਂ ਇਉਂ ਸੱਚ ਹੈ, ਕਿਉਂਕਿ ਇਹ ਤਾਂ ਕੁਝ ਹੋਊਗਾ ਜੇਕਰ ਮੀਡੀਆ ਦੇ ਮੂਹਰੇ ਆਉਣ ਦਾ ਮੌਕਾ ਮਿਲੂਗਾ। ਲੋਕਾਂ ਦੇ ਵਿੱਚ ਭੰਬਲ ਭੂਸਾ ਪੈਦਾ ਕਰਨ ਦੇ ਨਾਲੋਂ ਇਹ ਸਿਆਸੀ ਤੌਰ ਦੇ ਉੱਤੇ ਨਿਤਾਰਾ ਹੋਣਾ ਚਾਹੀਦਾ। ਜਿੱਤ ਹਾਰ ਬਣੀ ਆਈ ਹੈ, ਮੈਨੂੰ ਨਹੀਂ ਪਤਾ ਇਸ ਚੋਣ ਦੇ ਵਿੱਚ ਕਿਹਨੇ ਜਿੱਤਣਾ, ਪਰ ਇੰਨਾ ਜ਼ਰੂਰ ਪਤਾ ਜਿਹੜੀਆਂ ਜਿਹੜੀਆਂ ਥਾਵਾਂ ਤੇ ਲੋਕ ਜਿੱਤੇ ਆ, ਉਹਨਾਂ ਥਾਵਾਂ ਦੇ ਵੋਟਰ ਆ ਜਿਹੜੇ ਉਹ ਵੀ ਸੰਤੁਸ਼ਟ ਨਹੀਂ, ਕਿਉਂਕਿ ਕੰਮ ਨਹੀਂ ਹੋਏ। ਜਿਹੜੀਆਂ ਥਾਵਾਂ ਦੇ ਉੱਤੇ ਤੁਸੀਂ ਜਿੱਤਣ ਦੀ ਕੋਸ਼ਿਸ਼ ਕਰਦੇ ਆ, ਉਸ ਥਾਂ ਦੇ ਉੱਤੇ ਵੀ ਬਹੁਤ ਸਾਰੇ ਅਧੂਰੇ ਕੰਮ ਪਏ ਆ। ਤੇ ਪੰਜਾਬ ਤਾਂ ਕਦੇ ਕਦੇ ਇਉਂ ਲੱਗਦਾ ਵੀ ਸਿਰਫ ਤੇ ਸਿਰਫ ਵੋਟਾਂ ਦੇ ਵਿੱਚ ਹਿੱਸਾ ਲੈਣ ਨੂੰ ਰਹਿ ਗਿਆ।
ਜਿਵੇਂ ਪਹਿਲਾਂ ਕਹਿੰਦੇ ਹੁੰਦੇ ਸੀ ਪੰਜਾਬ ਦੇ ਜੰਮਿਆਂ ਨੂੰ ਨਿੱਤ ਹੀ ਮੁਹਿੰਮਾਂ, ਅੱਜ ਦੀ ਤਰੀਕ ਦੇ ਵਿੱਚ ਪੰਜਾਬ ਦੇ ਜੰਮਿਆਂ ਨੂੰ ਨਿੱਤ ਹੀ ਚੋਣਾਂ, ਕਦੇ ਆਹ ਚੋਣ ਹੋ ਗਈ, ਕਦੇ ਉਹ ਚੋਣ ਹੋ ਗਈ, ਆਹ ਕੁਛ ਆ। ਹੁਣ ਤਾਂ ਮੈਂ ਇਹ ਵੀ ਗੱਲ ਸੋਚਦਾ ਹੁੰਦਾ ਵੀ ਤੁਸੀਂ ਕਹੋ ਹੀ ਨਾ, ਕੋਈ ਵੀ ਜ਼ਿਮਨੀ ਚੋਣ ਆ ਜੇ ਇਹ ਗੱਲ ਕਹਿਣੀ ਬੰਦ ਕਰ ਦਿਓ ਜੀ ਕਿ ਸੈਮੀ ਫਾਈਨਲ ਫਲਾਣੀ ਥਾਂ ਤੇ ਹੋਣਾ। ਕੋਈ ਪਤਾ ਨਹੀਂ ਕੱਲ੍ਹ ਨੂੰ ਦੁੱਖ ਸੁੱਖ ਦੀ ਘਟਨਾ ਕਿਹਦੇ ਨਾਲ ਵਾਪਰ ਜੇ, ਉਸ ਥਾਂ ਤੇ ਫਿਰ ਜ਼ਿਮਨੀ ਚੋਣ ਹੋ ਜੇ। ਕੱਲ੍ਹ ਤੱਕ ਸਾਨੂੰ ਇਹ ਲੱਗਦਾ ਸੀ ਵੀ ਲੁਧਿਆਣਾ ਪੱਛਮੀ ਵਾਲੀ ਚੋਣ ਆ ਜਿਹੜੀ ਸੈਮੀ ਫਾਈਨਲ ਆ, 27 ਦੇ ਵਿੱਚ ਫਾਈਨਲ ਹੋਣਾ। ਹੁਣ ਲੱਗਦਾ ਤਰਨਤਾਰਨ ਦੇ ਵਿੱਚ ਸੈਮੀ ਫਾਈਨਲ ਆ ਤੇ ਫਾਈਨਲ ਆ ਜਿਹੜਾ 27 ਦੇ ਵਿੱਚ ਹੋਣਾ। ਤੇ ਭਲਕ ਦਾ ਕੁਝ ਪਤਾ ਨਹੀਂ, ਕੁਝ ਕਹਿ ਨਹੀਂ ਸਕਦੇ, ਕੌਣ ਅਸਤੀਫਾ ਦੇ ਜੇ, ਕਿਹਦਾ ਕੋਈ ਜਾਨੀ ਮਾਲੀ ਨੁਕਸਾਨ ਹੋ ਜੇ, ਕਿਹਨੂੰ ਕੋਈ ਸਜ਼ਾ ਹੋ ਜੇ ਵੀ ਜਿਹਦੇ ਕਰਕੇ ਸੀਟ ਖਾਲੀ ਹੋ ਜੇ। ਸੋ 100 ਹੱਥ ਰੱਸਾ ਸਿਰੇ ਤੇ ਗੰਢ। ਗੱਲ ਇਹ ਆ, ਅੰਮ੍ਰਿਤਪਾਲ ਸਿੰਘ ਤੇ ਉਹਦੇ ਸਾਥੀਆਂ ਦੇ ਬਾਰੇ ਹਵਾਈ ਤੀਰ ਛੱਡਣ ਦੇ ਨਾਲੋਂ ਤਰਕ ਤੇ ਤੱਥਾਂ ਦੇ ਨਾਲ ਗੱਲ ਕਰਨੀ ਚਾਹੀਦੀ ਆ, ਤੇ ਤੱਥ ਉਹ ਹੋਣੇ ਚਾਹੀਦੇ ਜਿਹੜੇ ਕਿ ਦੂਜੀ ਧਿਰ ਨੂੰ ਵੀ ਸਵੀਕਾਰਨਯੋਗ ਹੋਣ। ਕਿਉਂਕਿ ਮੰਨ ਲਓ ਉਦਾਹਰਨ ਦੇ ਤੌਰ ਦੇ ਉੱਤੇ ਤੁਹਾਨੂੰ ਤਾਂ ਕੀਤਾ ਹੋਇਆ ਬੰਦ, ਤੇ ਮੈਂ ਤੁਹਾਡੇ ਬਾਰੇ ਗੱਲ ਕਰੀ ਜਾਵਾਂ ਜੀ ਕਿ ਮੁਖਤਿਆਰ ਸਿੰਘ ਨੇ, ਸੰਤ ਸਿੰਘ ਨੇ, ਰੂਪ ਸਿੰਘ ਨੇ, ਦੀਪਕ ਕੁਮਾਰ ਨੇ, ਅਜੇ ਨੇ ਆਹ ਗੱਲਾਂ ਕਹੀਆਂ, ਤੇ ਜਦੋਂ ਉਹ ਬਾਹਰ ਨਿਕਲ ਕੇ ਆਉਣ ਉਹ ਕਹਿਣ ਜੀ ਮੈਂ ਤਾਂ ਟਹਿਣੇ ਕੋਲੇ ਗੱਲਾਂ ਕੀਤੀਆਂ ਹੀ ਨਹੀਂ। ਇਹ ਉਹ ਕੁਝ ਚੱਲ ਰਿਹਾ, ਇਹ ਉਹੋ ਜਿਹਾ ਵੇਰਵਾ ਸਾਹਮਣੇ ਆਉਂਦਾ। ਸੋ ਚੋਣਾਂ ਦੇ ਮੱਦੇਨਜ਼ਰ ਕਿਸੇ ਚੀਜ਼ ਨੂੰ ਗਰਮ ਕਰ ਦੇਣਾ ਤੇ ਚੋਣਾਂ ਤੋਂ ਬਾਅਦ ਕਿਸੇ ਚੀਜ਼ ਨੂੰ ਠੰਡੀ ਕਰ ਦੇਣਾ, ਠੰਡੇ ਬਸਤੇ ਦੇ ਵਿੱਚ ਪਾ ਦੇਣਾ, ਇਹ ਕੋਈ ਨਵੀਂ ਗੱਲ ਨਹੀਂ ਆ। ਪਰ ਪੰਜਾਬ ਦੇ ਹਿੱਸੇ ਦੇ ਵਿੱਚ ਵਿਵਾਦ, ਪੰਜਾਬ ਦੇ ਹਿੱਸੇ ਦੇ ਵਿੱਚ ਉਲਾਂਭੇ, ਪੰਜਾਬ ਦੇ ਹਿੱਸੇ ਦੇ ਵਿੱਚ ਪੈਰ ਮਿੱਧਣਾ ਕਿਸ ਤਰੀਕੇ ਨਾਲ ਲਿਆਂਦਾ ਗਿਆ ਤੇ ਹੁਣ ਤੱਕ ਆ ਚੁੱਕਿਆ, ਇਹ ਗੱਲਾਂ ਕਈ ਵਾਰੀ ਪਰੇਸ਼ਾਨ ਕਰਦੀਆਂ। ਸੋ ਪੰਜਾਬੀਆਂ ਨੂੰ ਬੇਨਤੀ, ਤਰਨਤਾਰਨ ਦੇ ਲੋਕਾਂ ਨੂੰ ਜਿਹਨੂੰ ਮਰਜ਼ੀ ਵੋਟ ਪਾਇਓ, ਇਹ ਤੁਹਾਡੀ ਨਿੱਜੀ ਤੌਰ ਤੇ ਇੱਛਾ। ਤੁਸੀਂ ਆਮ ਆਦਮੀ ਪਾਰਟੀ ਨੂੰ ਪਾਓ, ਤੁਸੀਂ ਅੰਮ੍ਰਿਤਪਾਲ ਸਿੰਘ ਦੇ ਕਿਸੇ ਸਾਥੀ ਨੂੰ ਪਾਓ, ਤੁਸੀਂ ਕਾਂਗਰਸ ਨੂੰ ਪਾਓ, ਬੀਜੇਪੀ ਨੂੰ ਪਾਓ, ਅਕਾਲੀਆਂ ਨੂੰ ਪਾਓ, ਜਿਹਨੂੰ ਮਰਜ਼ੀ ਵੋਟ ਪਾਓ, ਪਰ ਇਹ ਗੱਲ ਜ਼ਰੂਰ ਸੋਚੋ ਕਿ ਪਹਿਲਾਂ ਵੀ ਬਹੁਤ ਸਾਰੇ ਮੁੱਦੇ ਤਰਨਤਾਰਨ ਦੇ ਸੀ ਤੇ ਅੱਜ ਕਿਹੜੇ-ਕਿਹੜੇ ਮੁੱਦੇ ਆ, ਉਹਦੇ ਆਧਾਰ ਤੇ ਪਾਓ, ਨਾ ਕਿ ਵਹਿਣ ਦੇ ਵਿੱਚ ਬਹਿ ਜਾਓ ਵੀ ਭਾਈ ਸਾਨੂੰ ਆਹ ਠੀਕ ਲੱਗਦਾ। ਕਿਉਂਕਿ ਪੰਜਾਬੀਆਂ ਨੂੰ 3 ਕੁ ਮਹੀਨੇ ਕੋਈ ਵੀ ਠੀਕ ਲੱਗ ਸਕਦਾ ਤੇ ਚੌਥੇ ਮਹੀਨੇ ਉਹਨੂੰ ਹੀ ਗਾਲਾਂ ਸ਼ੁਰੂ ਕਰ ਦਿੰਦੇ ਹੁੰਦੇ ਆ। ਜਿਹੜੀ ਗੱਲ ਆਪਾਂ ਚੌਥੇ ਮਹੀਨੇ ਸੋਚਣੀ ਆ, ਉਹ ਗੱਲ ਅਸੀਂ ਅੱਜ ਹੀ ਸੋਚ ਲਈਏ, ਇਹ ਚੰਗੀ ਗੱਲ ਹੋਊਗੀ। ਲਹਿਰ ਬਣਾਉਣੀ, ਲਹਿਰ ਟੁੱਟ ਜਾਣੀ, ਇਹ ਪੰਜਾਬ ਦੇ ਹਿੱਸੇ ਦੇ ਵਿੱਚ ਗੱਲ ਆਈ ਆ। ਪਰ ਅੰਮ੍ਰਿਤਪਾਲ ਦੇ ਸਾਥੀ ਤੇ ਖੁਦ ਅੰਮ੍ਰਿਤਪਾਲ ਇੱਕਦਮ ਇੰਨਾ ਚਰਚਾ ਦੇ ਵਿੱਚ ਜਾਂ ਵਿਵਾਦਾਂ ਦੇ ਵਿੱਚ ਕਿਉਂ ਆ? ਉਹ ਨਸ਼ੇ ਬਹੁਤ ਕਰਦਾ, ਉਹ ਤਾਂ ਜੀ ਕੁੜੀਆਂ ਦੇ ਨਾਲ ਸੰਬੰਧ ਰੱਖਦਾ, ਉਹ ਗੰਦੀ ਚੈਟ ਕਰਦਾ, ਉਹ ਫਲਾਣਾ ਕਰਦਾ। ਇਹਨੂੰ ਤੱਥਾਂ ਆਧਾਰਿਤ ਸਾਬਤ ਕਰਨ ਦੀ ਲੋੜ ਆ। ਪੇਤਲੀਆਂ ਗੱਲਾਂ ਕਰਕੇ ਅਸੀਂ ਇਹ ਨਹੀਂ ਗੱਲ ਕਹਿ ਸਕਦੇ ਵੀ ਉਹਦਾ ਇਉਂ ਨੁਕਸਾਨ ਹੋ ਜਾਊਗਾ। ਪਰ ਹਾਂ, ਜੇ ਉਹਨੇ ਇਹ ਗੱਲਾਂ ਕੀਤੀਆਂ ਤੇ ਤੁਹਾਡੇ ਸਾਹਮਣੇ ਕੋਈ ਨਾ ਕੋਈ ਤਰਕ ਜ਼ਰੂਰ ਪੇਸ਼ ਕਰਨਾ ਚਾਹੀਦਾ। ਤਰਕ ਤੋਂ ਬਿਨਾਂ ਕੋਈ ਗੱਲ ਨਹੀਂ ਹੁੰਦੀ।